ਗੱਲ ਹੈ, ਉਹ ਭਾਈ ਸਾਹਿਬ ਵੀ ਕਹਿੰਦੇ ਸੀਗੇ ਵੀ ਟੂਰ ਜਿਹੜਾ ਆਪਣਾ ਨਾ ਉਹ ਦਿਨ ਵੱਧ ਜਾਣੇ ਆ। ਕਾਰਨ ਇਹ ਆ ਵੀ ਜਿਹੜਾ ਹੁਣ ਇੱਥੋਂ 300 ਕਿਲੋਮੀਟਰ ਆਪਾਂ ਜਾਣਾ ਹੈ ਨਾ, ਉਹ ਹਿੱਲ ਏਰੀਆ ਪੂਰਾ, ਤੇ ਉਹਦੇ ਵਿੱਚ 6 ਘੰਟੇ ਆਪਾਂ ਨੂੰ ਜਰਨਲ ਲੱਗਦੇ ਆ, ਤਾਂ ਪਹਾੜ ਦੇ ਲਾ ਲਓ ਵੀ 8 ਘੰਟੇ। ਇੱਥੋਂ ਆਪਾਂ ਜੇ ਤੁਰਦੇ ਆ 9 ਵਜੇ ਤਾਂ ਸਮਝ ਲਓ ਵੀ ਅਸੀਂ ਉਹੀ ਰਾਤ ਦੇ ਫਿਰ 9 ਵਜੇ ਪਹੁੰਚਣਾ ਹੈ। ਕਿਉਂਕਿ ਲੇਹ ਜਿਹੜਾ ਗੁਰਦੁਆਰਾ ਹੈ ਉਹ ਦਾਤਣ ਸਾਹਿਬ ਲੇਹ ਗੁਰਦੁਆਰੇ ਅੰਦਰ ਆ ਸਿਟੀ ਦੇ, ਜਿਹੜਾ ਪੱਥਰ ਸਾਹਿਬ ਗੁਰਦੁਆਰਾ ਹੈ ਉਹ ਸਿਟੀ ਤੋਂ ਬਾਹਰ ਹੈ, ਅੱਗੇ ਮਤਲਬ ਕਾਰਗਿਲ ਦੀ ਤਰਫ।
ਅੱਛਾ।
ਠੀਕ ਹੈ ਜੀ, ਉਹ ਕਾਰਗਿਲ ਦੀ ਤਰਫ ਹੈ। ਤੇ ਉੱਥੋਂ ਵੀ 35 ਕਿਲੋਮੀਟਰ ਆਪਾਂ ਅੱਗੇ ਜਾਣਾ ਪੈਣਾ, ਫਿਰ ਉਹ 35 ਕਿਲੋਮੀਟਰ ਵਾਪਸ ਆਉਣਾ ਪੈਣਾ। ਉਹ ਸਾਰਾ ਏਰੀਆ ਆਰਮੀ ਦੇ ਅੰਡਰ ਆ, ਆਪਾਂ ਉੱਥੇ ਕੁਝ ਵੀ ਐਕਟੀਵਿਟੀ ਨਹੀਂ ਕਰ ਸਕਦੇ। ਉੱਥੇ ਮੰਨ ਲਓ ਕੋਈ ਮੀਂਹ ਪੈਂਦਾ ਹੈ ਤਾਂ ਸਾਨੂੰ ਚੱਕ ਕੇ ਉਹਨਾਂ ਸ਼ੈਲਟਰਾਂ 'ਚ ਬੰਦ ਕਰ ਦੇਣਾ। ਜੇ ਕੁਛ ਕੋਈ ਗੜਬੜ ਹੁੰਦੀ ਆ ਤਾਂ ਸ਼ੈਲਟਰ ਬਣੇ ਜਾ ਕੇ ਤੁਹਾਨੂੰ ਸ਼ੈਲਟਰਾਂ ਅੰਦਰ ਠੋਕ ਦੇਣਾ ਉਹਨਾਂ, ਆਰਮੀ ਦੇ ਅੰਡਰ।
ਓਕੇ।
ਤੇ ਇਸ ਕਰਕੇ ਵੀ ਬੇਨਤੀ ਹੈ ਵੀ ਕਮਰ ਕੱਸੇ ਕਰ ਲਓ, ਦਿਨ ਦਾ ਹਜੇ ਕੁਝ ਨਹੀਂ ਪਤਾ ਹੈਗਾ।
ਇਹ ਤਾਂ ਬੜਾ ਨਹੀਂ, ਹੋਰ ਕਿੰਨੀਆਂ ਰਾਤਾਂ ਲੱਗਣ ਵਾਲੀਆਂ ਇਸ ਹਿਸਾਬ ਨਾਲ ਤਾਂ ਫਿਰ?
ਨਹੀਂ, ਰਾਤਾਂ ਦਾ ਦੇਖੋ, ਹਾਂ
20 ਤਰੀਕ ਨੂੰ ਵਾਪਸ ਜਾਣ ਵਾਲੇ ਤੇ ਮੈਨੂੰ ਨਹੀਂ ਲੱਗਦਾ ਹੈਗਾ 20 ਤਰੀਕ ਨੂੰ ਵਾਪਸ ਪਹੁੰਚਾਂਗੇ।
ਦੇਖੋ, ਅਸੀਂ ਵੀ ਬਹੁਤ ਘਰ ਸੋਚ ਕੇ ਆਏ ਸੀਗੇ ਵੀ 19 ਜਾਵਾਂਗੇ, ਸੇਮ ਡੇ ਵਾਪਸੀ ਕਰਾਂਗੇ, 20 ਨੂੰ ਆਪਾਂ
ਗੱਡੀ ਮੈਂ ਗਿਰਿਆ ਇੱਕ ਪੁਰਸ਼ ਗੱਡੀ ਮੈਂ ਪਿਆ ਖੁੱਲਾ ਉਰੇ।
ਆਪਣਾ ਨੀਚੇ ਰਵਾਲਸਰ ਮੰਡੀ ਗੁਰਦੁਆਰਾ ਹੋ ਕੇ ਆਪਾਂ ਫਿਰ ਘਰ ਪਰਤ ਜਾਂਗੇ।
ਪਿੰਕ ਜਿਹਾ ਪਿੰਕ ਜਿਹਾ ਨਾ ਪਿੱਛੇ ਕਹਿੰਦਾ ਕਿਹਦਾ ਕਿਹਦਾ ਉੱਥੇ ਰੱਖ ਲਿਆ ਗੱਡੀ ਪਿੱਛੇ ਪਿਆ ਤੂੰ ਲੈ ਕੇ ਆਇਆ।
ਲੇਕਿਨ ਹੁਣ ਬਾਬਾ ਜੀ ਲੱਗਦਾ ਵੀ ਇੱਧਰ ਇੱਕ ਤਾਂ ਮਾਹੌਲ ਬੜਾ ਅੱਛਾ ਹੈ, ਹੈ ਨਾ।
ਹਾਂ, ਇਹ ਤਾਂ ਹੈ,
ਇਹ ਤਾਂ ਵੈਸੇ ਆਪਾਂ ਨੂੰ ਵੀ ਲੱਗਦਾ ਨਹੀਂ ਵੀ ਆਪਾਂ ਚੱਲੀਏ ਇੱਥੋਂ ਨਾ, ਕੁਛ ਕੰਮ ਕਰਕੇ ਆਪਾਂ ਨੂੰ ਥੋੜ੍ਹੇ ਲੱਤਾਂ ਬੰਨੀਆਂ ਹੋਈਆਂ ਵੀ ਭਾਈ ਨਹੀਂ ਜਾ ਸਕਦੇ।
ਦਿਲ ਨਹੀਂ ਕਰਦਾ ਹੈਗਾ। ਬਿਲਕੁਲ ਬਿਲਕੁਲ, ਕੁਛ ਨਿਆਣੇ ਨਾਲ ਆ, ਫਿਰ ਨਿਆਣਿਆਂ ਨੂੰ ਲੈ ਕੇ ਤਾਂ ਤੁਹਾਨੂੰ ਪਤਾ ਵੀ ਬੰਦੇ ਨੂੰ ਥੋੜਾ,
ਹਾਂ, ਨਿਆਣਾ ਸਿਆਣਾ ਇੱਕ ਹੁੰਦਾ, ਚਾਹੇ ਸਿਆਣਾ ਕਹੋ ਜਾਂ ਨਿਆਣਾ ਕਹਿ ਲਓ।
ਹਾਂ ਉਹੀ ਹੈ ਨਾ,
ਜੇ ਸਿਆਣੇ ਕਹਿੰਦੇ ਤਾਂ ਫਿਰ ਮਾੜੀ ਚੰਗਾ ਲੱਗਦਾ, ਨਿਆਣੇ ਕਹਿੰਦੇ।
ਬੰਦਾ ਗੁੱਸਾ ਕਰ ਜਾਂਦਾ ਨਾ, ਇਸ ਕਰਕੇ ਆ ਵੀ ਆਪਾਂ ਹੁਣ ਦੋਵੇਂ।
ਤੇ ਜੀ ਦੂਜੀ ਗੱਲ ਆ, ਮੌਸਮ ਬਹੁਤ ਵਧੀਆ ਜੀ। ਦੇਖੋ ਮਹਾਰਾਜ ਕਿੰਨੇ ਦਿਨ, ਕਿੰਨੇ ਦਿਨ ਇੱਧਰ ਸੱਚ ਲਵਾਉਂਦੇ ਆ।
ਤੇ ਹਾਂ, ਤੇ ਬਾਹਰ ਜਾ ਕੇ ਸਵੇਰ ਦਾ ਮੌਸਮ ਹੈ। ਇਸ ਟਾਈਮ ਅਸੀਂ ਟੈਂਟ ਲਏ ਸੀ। ਤੁਸੀਂ ਜਦੋਂ ਲੇਹ ਲਦਾਖ ਨੂੰ ਆਉਂਦੇ ਹੋ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ, ਪਰ ਖਰਚੇ ਦੀ ਗੱਲ ਕਰੀਏ ਤਾਂ ਹਾਂ, ਤੁਸੀਂ 5 ਜਾਣੇ ਹੋ, 6 ਜਾਣੇ ਹੋ, 7 ਜਾਣੇ ਹੋ ਜਾਂ 10 ਜਾਣੇ ਹੋ, ਅਨਲਿਮਟਿਡ ਖਾਣਾ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ।
ਖਰਚਾ ਵੱਧ ਸਕਦਾ ਹੈ, ਵੱਧ ਸਕਦਾ ਬਾਬਾ ਜੀ।
ਅਸੀਂ 6 ਜਾਣੇ ਸੀਗੇ, ਰਾਤ ਆਪਾਂ ਟੈਂਟ ਲਿਆ ਤੇ ਟੈਂਟ ਦੇ ਵਿੱਚ ਰੁਕੇ ਆ।
ਜੀ।
ਤੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਦੱਸੋ ਮਾੜਾ ਜਿਹਾ ਕਿੰਨਾ ਹੈ?
ਟੈਂਪਰੇਚਰ ਦੇਖੋ, ਸਾਨੂੰ ਪਿੱਛੋਂ ਆਪਾਂ ਜਦੋਂ ਟਰਨ ਤੋਂ ਨੀਚੇ ਚੱਲੇ ਤਾਂ ਟੈਂਪਰੇਚਰ 17 ਡਿਗਰੀ ਸੀਗਾ। ਉਸ ਤੋਂ ਬਾਅਦ ਜਦੋਂ ਟਰਨ ਪਾਰ ਕੀਤੀ ਆ ਤਾਂ 14 ਡਿਗਰੀ 'ਤੇ ਆ ਗਿਆ। ਇੱਥੇ ਪਹੁੰਚਦੇ ਪਹੁੰਚਦੇ ਸਾਡਾ ਮਾਈਨਸ 'ਚ ਆ ਗਿਆ ਜੀ।
ਤੇ ਮਾਈਨਸ ਚੱਲ ਰਿਹਾ ਹੈ ਤੇ ਇਸ ਟਾਈਮ ਬਾਹਰ ਦਾ ਤੁਹਾਨੂੰ ਮਾਹੌਲ ਦਿਖਾਵਾਂਗੇ।
ਨਹੀਂ, ਹੁਣ ਠੀਕ ਹੈ ਜੀ। ਰਾਤ ਮਾਈਨਸ ਹੋ ਗਿਆ ਸੀਗਾ, ਹੁਣ ਚਲੋ ਫਰਕ ਪੈ ਗਿਆ, ਸੂਰਜ ਆ ਗਿਆ ਤੇ ਟੈਂਪਰੇਚਰ ਵੱਧ ਗਿਆ ਹੈ।
ਹਾਂ, ਤੇ ਅਨਲਿਮਟਿਡ ਖਾਣਾ ਜਿਹੜਾ ਹੈਗਾ 6 ਬੰਦਿਆਂ ਨੂੰ ਸਾਨੂੰ ਦਿੱਤਾ ਗਿਆ ਹੈ ਤੇ ਨਾਲ ਪਰੌਂਠੇ, ਜਿਹੜਾ ਨਾਸ਼ਤਾ ਸੁਬਾਹ ਦਾ ਹੈਗਾ ਹੈ ਉਹ ਵੀ ਇਸ ਦੇ ਵਿੱਚ ਹੀ ਹੈ, ਜਿਹਦਾ ਰੇਟ ਸਾਨੂੰ ਹੈਗਾ 7500 ਰੁਪਇਆ ਇੱਕ ਨਾਈਟ ਦਾ ਜਿਹੜਾ ਹੈਗਾ ਇਹ ਮਿਲਿਆ ਹੈ, ਜਿਹਦੇ ਵਿੱਚ ਦੋ ਸਾਨੂੰ ਤੰਬੂ ਮਿਲੇ ਨੇ ਸਟੇ ਕਰਨ ਵਾਸਤੇ।
ਵਧੀਆ ਸੀਗਾ ਇਹ।
ਤੇ ਰਜਾਈ ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ ਇੱਕ ਮਾਹੌਲ ਹੈ।
ਜੀ, ਸਾਫ਼ ਸੁਥਰਾ।
ਤੇ ਇੱਧਰ ਸਾਡੇ ਸਰਦਾਰ ਜੀ ਦੇਖੋ ਖੜੇ ਨੇ, ਇਹ ਸਾਰਿਆਂ ਨੂੰ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਤੇ ਪਿੱਛੇ ਲੈਟਰਿਨ ਬਾਥਰੂਮ ਸਾਰਾ ਇਸੀ ਇਸੀ ਟੈਂਟ ਦੇ ਵਿੱਚ ਹੀ ਸਾਰਾ ਕੁਝ, ਮਤਲਬ ਅਰੇਂਜਮੈਂਟ ਜਿਹੜਾ ਪਾਣੀ ਦਾ ਬਹੁਤ ਜ਼ਿਆਦਾ।
ਬਹੁਤ ਬਹੁਤ ਸੋਹਣਾ ਬਣਿਆ ਹੋਇਆ। ਬਿਲਕੁਲ।
ਪਰ ਪਾਣੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਮੈਨੂੰ ਤੇ ਬਰਫ਼ ਹੀ ਹੈ।
ਬਰਫ਼ ਹੈ, ਠੰਡਾ ਹੈ ਜੀ।
ਤੇ ਇਹ ਸਾਡੇ ਇਹਨਾਂ ਨਾਲ ਗੱਲ ਹੋਈ ਤੀ ਨਹਾਉਣ ਦੇ ਗੀਜ਼ਰਾਂ ਦੀ, ਪਰ ਜਦੋਂ ਟੂਟੀ ਨੂੰ ਹੱਥ ਲਾਇਆ, ਕਹਿੰਦੇ ਵੀ ਗੀਜ਼ਰ ਵੀ ਉਹ ਮੁੱਕਰ ਗਏ ਵੀ ਕਹਿੰਦੇ ਵੀ ਅਸੀਂ ਵੀ ਨਹਾਉਣਾ ਨਹੀਂ ਹੈਗਾ, ਉਹ ਪਾਣੀ ਅੰਦਰ ਵੜਨ ਲੱਗੇ ਉਹ ਵੀ ਡਰਦੇ ਆ। ਤੇ ਸਰਦਾਰ ਜੀ ਨੇ
ਤੇ ਇੱਕ ਬੇਨਤੀ ਹੈ ਵੀ ਸੰਗਤ ਨੂੰ, ਤੁਸੀਂ ਇੱਧਰ ਆਣਾ ਹੈ ਨਾ, ਤਾਂ ਨਾਲ ਗਰਮ ਕੱਪੜੇ ਆਪਣੇ ਜ਼ਰੂਰ ਲੈ ਕੇ ਆਇਓ।
ਬਿਲਕੁਲ ਬਿਲਕੁਲ।
ਅਸੀਂ ਦੇਖੋ ਬਾਈ, ਗਰਮ ਕੱਪੜੇ ਆਪਣੇ ਬੈਗਾਂ ਵਿੱਚੋਂ ਕਢਾਏ ਆ, ਅਸੀਂ ਗਲਤੀ ਨੂੰ ਮੰਨਦੇ ਹਾਂ।
ਬਹੁਤ। ਤੇ ਇਹ ਗਲਤੀ ਅਸੀਂ ਕਰ ਬੈਠੇ ਹਾਂ ਕਿਉਂਕਿ ਇਸ ਟਾਈਮ ਟੈਂਪਰੇਚਰ ਜਿਹੜਾ ਹੈਗਾ ਇਹ ਬਹੁਤ ਨੀਚੇ ਚੱਲ ਰਿਹਾ ਹੈ। ਪਰ ਤੁਸੀਂ ਆਪਣੇ ਗਰਮ ਕੱਪੜੇ ਲੈ ਕੇ ਤੇ ਨਾਲ ਜਿਹੜਾ ਡਰਾਈਵਰ ਹੋਵੇ, ਖਾਸ ਕਰਕੇ ਇੱਕ ਨਹੀਂ ਦੋ ਤਿੰਨ ਡਰਾਈਵਰ ਹੋਣ ਜਿਹੜੇ ਕਿ ਅੱਛੇ ਢੰਗ ਨਾਲ ਗੱਡੀ ਚਲਾਵੇ, ਕਿਉਂਕਿ ਸਿੰਗਲ ਰੋਡ ਹੈ, ਬਹੁਤ ਰਿਸਕੀ ਰੋਡ ਹੈ ਤੇ ਆਪਣਾ ਬਚਾਓ ਕਰਨ ਨਾਲ ਰੱਖਣਾ ਹੈ, ਕਿਉਂਕਿ ਹਰ ਇੱਕ ਤਰ੍ਹਾਂ ਦੀ ਸੁਵਿਧਾ ਜਾਮਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹੈ।
ਜੀ ਜੀ ਜੀ।
ਤੋ ਅਗਲੀਆਂ ਜਿਹੜੀਆਂ ਕਾਰਵਾਈਆਂ, ਜਿਵੇਂ ਵੀ ਤੁਹਾਡਾ ਰਸਤਾ ਹੋਏਗਾ, ਤੁਹਾਨੂੰ ਬਤਾ ਦਿੱਤਾ ਜਾਊਗਾ। ਜਦ ਤੱਕ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਟੈਂਟ ਜਿਹੜਾ ਹੈ ਸਾਨੂੰ ਇੱਥੇ ਲਏ ਸੀਗੇ ਤੇ ਟੈਂਟਾਂ ਦਾ ਨਜ਼ਾਰਾ ਬਹੁਤ ਪਿਆਰਾ ਹੈ। ਇਹ ਟੈਂਟਾਂ ਦੇ ਵਿੱਚ ਰੈਸਟ ਜਿਹੜੀ ਹੈ ਕੀਤੀ ਜਾਂਦੀ ਹੈ। ਬਰਫਾਂ ਦੇ ਪਹਾੜਾਂ ਦੀ ਗੱਲ ਕਰੀਏ, ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਬਰਫ਼ ਹੈ ਬਰਫ਼। ਤੇ ਇਸ ਕਰਕੇ ਟੈਂਪਰੇਚਰ ਜਿਹੜਾ ਹੈ ਬਹੁਤ ਨੀਚੇ ਰਹਿੰਦਾ ਹੈ। ਹੈਂ, ਇਹ ਸਾਡੇ ਉਹਦੇ ਨੀਚੇ ਆ ਗਿਆ ਸੀਗਾ ਟੈਂਟ ਵਾਲੇ ਬਾਈ ਦੇ। ਬਿਲਕੁਲ ਬਿਲਕੁਲ, ਭਾਰੇ ਬਹੁਤ ਸੀ ਨਾ ਉਹ, ਇਸ ਕਰਕੇ ਟੈਂਪਰੇਚਰ ਜਿਹੜਾ ਹੈਗਾ ਉਹਦੇ ਥੱਲੇ ਆ ਗਿਆ। ਉਹ ਰਾਤ ਦਾ ਅਸੀਂ ਸੋਚਣ ਲੱਗਿਆ ਹੋਇਆ। ਤੇ ਇੱਧਰ ਭਾਈ ਸਾਹਿਬ ਨੇ ਵੀ ਆਪਣੀ ਗਰਾਰੀ ਸ਼ੁਰੂ ਕਰਤੀ ਆ। ਬਾ ਕਹਿੰਦੇ ਵੀ ਖਿੱਚ ਰੱਖੋ ਕੰਮ। ਅੱਛਾ, ਗੀਜ਼ਰ ਦੀ ਗੱਲ ਹੋਈ ਸੀ, ਗੀਜ਼ਰ ਕਿੱਥੇ ਰੱਖੇ ਪਏ ਆ? ਅੱਛਾ, ਦੇਖੋ ਦੇਖੋ ਮਾੜਾ ਲੈ ਵੀ ਗੀਜ਼ਰ ਚੈੱਕ ਕੀਤੇ ਜਾ ਰਹੇ ਆ। ਤੇ ਵੈਰੀ ਗੁੱਡ ਗੁੱਡ ਬਈ, ਇੰਨੇ ਟੈਂਪਰੇਚਰ ਦੇ ਵਿੱਚ ਵੀ ਵਾਈਸ ਵਿਊ ਦੀ ਤੇ ਗੱਲ ਕਰੀਏ, ਨਜ਼ਾਰਾ, ਆਏ ਹਾਏ ਹਾਏ, ਕਿਆ ਸੁੰਦਰ ਆ। ਦਿਲ ਨਹੀਂ ਕਰਦਾ ਵੀ ਉੱਠ ਜਾਈਏ। ਉਹ ਦੇਖੋ ਬਰਫ਼ ਦਾ ਪਹਾੜ ਦਿਖਾਈਏ ਤੁਹਾਨੂੰ। ਇਹ ਆ ਲਓ, ਬਰਫ਼ ਦਾ ਪਹਾੜ ਜਿਹੜਾ ਹੈ ਉਹ। ਆਹ ਗੱਡੀ ਸਾਡੀ ਖੜੀ ਹੈ ਰਾਣੀ ਸੁੰਦਰਾ। ਤੇ ਇਧਰ ਭਾਈ ਸਾਹਿਬ, ਡਰਾਈਵਰ ਸਾਹਿਬ, ਭਾਈ ਸਾਹਿਬ ਕੱਪੜਾ ਕੁਪੜਾ ਮਾਰ ਲਓ ਸਾਹ ਜੀ। ਸਾਰਾ ਕੋਈ ਮਾਹੌਲ ਚੈੱਕ ਕੀਤਾ ਜਾ ਰਿਹਾ ਹੈ।
ਲਓ ਜੀ, ਇੱਥੇ ਆਪਾਂ ਪਹੁੰਚੇ। ਰਾਤ ਜਿਹੜੀ ਸਟੇ ਸਾਡੀ ਰਹੀ ਹੈ ਤੇ ਖਾਣਾ ਪੀਣਾ ਜਿਹੜਾ ਹੈਗਾ ਬਹੁਤ ਹੀ ਵਧੀਆ ਢੰਗ ਦੇ ਨਾਲ ਦਿੱਤਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਸਾਨੂੰ ਆਈ ਨਹੀਂ ਹੈਗੀ, ਤੇ ਤੁਸੀਂ ਆਉਂਗੇ ਤਾਂ ਕਿਸੇ ਨੂੰ ਦਿੱਕਤ ਆਉਣੀ ਵੀ ਹੈ ਨਹੀਂ। ਤੇ ਲੋਕੇਸ਼ਨਾਂ ਇੰਨੀਆਂ ਟੌਪ ਟੌਪ ਆ ਨਾ ਕਿ ਆਨੰਦ ਐਸਾ ਹੈ ਕਿ ਵੱਖਰਾ ਹੀ ਨਜ਼ਾਰਾ ਜਦੋਂ ਦੇਖਣ ਨੂੰ ਮਿਲਦਾ ਹੈ। ਦਿਲ ਨਹੀਂ ਕਰਦਾ ਵੀ ਇੱਥੋਂ ਜਾਈਏ, ਪਰ ਅਸੀਂ ਇੱਕ ਦੋ ਦਿਨ ਵਾਸਤੇ ਕਹਿ ਕੇ ਆਏ ਸੀਗੇ, ਪਰ ਲੱਗਦਾ ਨਹੀਂ ਹੈਗਾ ਵੀ ਅਸੀਂ ਇੱਕ ਦੋ ਦਿਨ ਵਿੱਚ ਮੁੜਨੇ ਵਾਲੇ ਆ। ਤੇ ਮਾਹੌਲ ਢਾਬਿਆਂ ਦੀ ਗੱਲ ਕਰੀਏ, ਸੋਹਣੇ ਸੋਹਣੇ ਢਾਬੇ ਨੇ ਤੇ ਜ਼ਬਰਦਸਤ ਲੋਕੇਸ਼ਨ ਹੋਣ ਵਾਲੀਆਂ ਹੈ। ਤੇ ਜ਼ਿਆਦਾਤਰ ਟੂਰਿਸਟ ਜਿਹੜੇ ਹੈ ਉਹ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਉਰੇ ਪਹੁੰਚਦੇ ਨੇ। ਤੇ ਰਹਿਣ ਵਾਸਤੇ ਟੈਂਟ ਹੈ, ਬਹੁਤ ਜ਼ਬਰਦਸਤ ਟੈਂਟ ਹੈ, ਗਰਮ ਹੁੰਦੇ ਨੇ ਇਹ। ਤੇ ਬਹੁਤ ਇੱਕ ਵੱਖਰਾ ਨਜ਼ਾਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇੱਕ ਪਰਮਾਤਮਾ ਦੀ ਖੂਬਸੂਰਤੀ ਜਿਹੜੀ ਹੈਗੀ ਆ, ਉਹਨੂੰ ਕਿਹੜਾ ਬਿਆਨ ਕੀਤਾ ਜਾਵੇ, ਕੁਛ ਸਮਝ ਨਹੀਂ ਆਉਂਦਾ ਹੈਗਾ। ਤੇ ਇਹ ਪਾਣੀ ਵੇਖ ਸਕਦੇ ਹੋ, ਬਰਫ਼ ਵਾਲਾ ਪਾਣੀ ਹੈ ਬਿਲਕੁਲ ਹੀ, ਜਿਹੜਾ ਢਲ ਢਲ ਕੇ ਆਉਂਦਾ ਹੈ ਤੇ ਇੱਕਦਮ ਨਿਰਮਲ ਪਾਣੀ, ਵਾਟਰ ਕੈਨਲ ਦਾ ਪਾਣੀ। ਤੇ ਇਹਨਾਂ ਦੀ ਜਿਹੜੀ ਸਜਾਵਟਾਂ ਕਰਦੇ ਆ, ਇਹ ਕਿਸ ਤਰ੍ਹਾਂ ਕਰਦੇ ਆ, ਵੇਖ ਸਕਦੇ ਹੋ। ਕਾਰੀਗਰੀ ਜਿਹੜੀ ਹੈਗੀ ਉਹ ਬਹੁਤ ਜ਼ਬਰਦਸਤ ਹੈ। ਤੇ ਆਓ ਤੁਹਾਨੂੰ ਉਹ ਅੰਦਰ ਤੋਂ ਸਾਰਾ ਉਹ ਦਿਖਾਉਣਾ ਹੈ ਟੈਂਟ ਦੀ ਗੱਲਬਾਤ। ਦੇਖੋ, ਇਹ ਲੱਕੜ ਦੇ ਨਾਲ ਜਿਹੜੇ ਹੈਗੇ ਆ ਉਹ ਲਿਖਿਆ ਗਿਆ ਸਾਰਾ ਕੁਛ, ਤੇ ਬਹੁਤ ਸੋਹਣੀ ਸੋਹਣੀ ਗੱਲਬਾਤ ਇੱਥੇ ਹੁੰਦੀ ਹੈ। ਸਾਰੀ ਕਾਰੀਗਰੀ ਜਿਹੜੀ ਉਹ ਹੱਥ ਨਾਲ ਹੀ ਤਿਆਰ ਕੀਤੀ ਜਾਂਦੀ ਹੈ। ਤੇ ਬਿਲਡਿੰਗਾਂ ਦੀ ਕਰੀਏ, ਨਜ਼ਾਰੇ ਆ ਜਾਂਦੇ ਜਦੋਂ ਇਹਨਾਂ ਬਿਲਡਿੰਗਾਂ ਵੱਲ ਵੇਖਦੇ ਹਾਂ। ਬਣਾਉਣ ਦੇ ਤਰੀਕੇ ਜਿਹੜੇ ਹੈਗੇ ਬਹੁਤ ਸੋਹਣੇ ਹੁੰਦੇ ਆ। ਸ਼ੇਰ ਸਿੰਘ, कैसे हो भाई?
बस ठीक है।
हाँ, कैसे रात बीती फिर?
ਰਾਤ ਪੁੱਛੋ ਨਾ।
ਪੁੱਛੋ ਨਾ। ਲਓ, ਇਹ ਕਹਿੰਦੇ ਪੁੱਛੋ ਹੀ ਨਾ ਵੀਰੇ।
ਖਾਧਾ ਕੁੱਕੜ।
ਹਾਂ।
ਘਰਾੜੇ ਮਾਰਦੇ ਤੇ।
ਨਹੀਂ, ਨਾਲੇ ਕਹਿੰਦੇ ਖਰਬੂਜੇ, ਮੈਂ ਇੱਕ ਹੋਰ ਸੁਣਿਆ ਤੇ ਵੀ ਖਰਬੂਜੇ ਨਾਲ ਦੇ ਕੇ ਖਰਬੂਜਾ ਪੱਕ ਗਿਆ।
ਖਰਬੂਜੇ ਖਰਬੂਜਾ ਪੱਕਦਾ ਹੁਣ ਦੋ ਦੋ ਪੱਕਣਾ ਖਰਬੂਜੇ ਤੇ ਖਰਬੂਜਾ ਪੱਕਦਾ ਕਾਹਦੇ ਨਾਲ?
ਪੱਕੀ ਗੱਲ।
ਪਕਾਤਾ ਬੰਦੂ ਰਜਾਈ ਕੱਢਣੇ ਮਾਰੀ ਬਾਹਰ।
ਤੇ ਸਰਦਾਰ ਜੀ ਤੁਸੀਂ?
ਅਸੀਂ ਬਹੁਤ ਵਧੀਆ ਰਹੇ ਜੀ।
Very good. ਤੇ ਅਸੀਂ ਹੁਣ ਜਾ ਰਹੇ ਹਾਂ, 300 ਕਿਲੋਮੀਟਰ ਜਾਣਾ, 350 ਕਿਲੋਮੀਟਰ, 354 ਕਿਲੋਮੀਟਰ ਦਾ ਜਿਹੜਾ ਸਫ਼ਰ ਆ ਹਲੇ ਸਾਡਾ ਅੱਗੇ ਹੋਰ ਜਾਣ। ਇੱਧਰ ਸਾਡੇ ਨਿਆਣੇ ਦੇਖੋ ਬਿਲਕੁਲ ਤਿਆਰ ਹੋ ਗਏ, ਕਹਿੰਦੇ ਵੀ ਆਪਾਂ ਤਾਂ ਨਹਾ ਧੋ ਕੇ ਨਿਕਲਣਾ ਹੈ।
ਜਰਨਲ 6 ਘੰਟੇ ਆ।
ਹਾਂਜੀ।
ਪਤਾ ਵਧੀਆ ਮਜ਼ਾ ਜੀ।
ਜਨਰਲ 6 ਘੰਟੇ ਆਮ, ਜਨਰਲ 6 ਰੋਡ 6 ਘੰਟੇ ਆਪਣੀ ਰੋਡ ਪਰ।
ਨਹੀਂ ਨਹੀਂ, 9 ਘੰਟੇ ਦਾ ਰਸਤਾ, 8 ਘੰਟੇ ਕੁਝ ਮਿੰਟ ਦਾ ਏ।
ਮੈਂ ਕਹਿੰਦਾ ਬਾਬਾ ਜੀ, ਜੇ ਆਪਾਂ ਚੱਲੀਏ ਆਪਣੇ ਰੋਡ ਪਰ, ਦਿੱਲੀ ਵਾਲੇ ਹਾਈਵੇ ਚੱਲੀਏ।
ਇੱਥੇ ਦੁਕਾਨ ਖੁੱਲ੍ਹ ਗਈ ਨਾਲ।
ਜੇ ਆਪਾਂ ਨੂੰ ਉੱਥੇ ਪੱਥਰ ਸਾਹਿਬ ਨਹੀਂ ਜਾ ਸਕਦੇ, ਇਹ ਪਤਾ ਕਰ ਲੈਣਾ, ਇਹ ਸਿੱਧਾ ਜਾ ਸਕਦੇ ਚਲੋ। ਜੇ ਨਹੀਂ ਜਾ ਸਕਦੇ, ਫਿਰ ਆਪਾਂ ਨੂੰ ਗੱਡੀ ਭਜਾਉਣ ਦੀ ਕਦੀ ਖਾਸ ਜ਼ਰੂਰਤ ਨਹੀਂ ਹੈ ਕਿ ਨਾ ਉਹਨੂੰ 20 ਲੈ ਕੇ ਚੱਲੀਏ।
ਨਹੀਂ ਨਹੀਂ, ਮੇਰਾ ਪਤਾ ਕਿਆ ਕਹਿਣਾ, ਮੈਂ ਸੋਚ ਰਿਹਾ ਕਿ ਇਹ ਤੂੰ ਸ਼ਾਮ ਤੱਕ ਨਾ, ਬਾਕੀ ਜਦੋਂ ਕਿ ਸ਼ਾਮ ਤੱਕ ਪਤਾ ਕਿ ਟਿਕਾਣੇ ਬੈਠ ਜਾਵੇ ਜਾ ਕੇ, ਸ਼ਾਮ ਜੇ ਨੂੰ ਨਾ ਆਰਾਮ ਨਾਲ ਬੈਠ ਕੇ ਚਾਹ ਚੂਹ ਪੀਏ ਆਰਾਮ ਨਾਲ ਵਧੀਆ ਜੀ।
ਫਿਰ ਚਲੋ, ਫਿਰ ਇੱਥੇ ਲੇਹ ਪਹੁੰਚ ਜਾਓ।
ਹਾਂ।
ਲੇਹ ਸ਼ਹਿਰ ਚ ਪਹੁੰਚ ਜਾਓ ਗੱਲ।
ਲੇਹ ਪੁੱਜੋ, ਫਿਰ ਚਾਹੇ ਕੱਲ੍ਹ ਨੂੰ ਆਰਾਮ ਨਾਲ ਚੱਲ ਪਓ।
ਹਾਂ, ਹਾਂ, ਹਾਂਜੀ, ਹਾਂਜੀ।
ਮੱਥਾ ਟੇਕ ਕੇ। ਕਿ ਨਹੀਂ ਬਈ?
ਹਾਂਜੀ।
ਇੱਧਰ ਨੂੰ ਤਾਂ ਅਸੀਂ ਸਟਾਪ ਸਾਡੇ ਕਰਨਾ ਹੀ ਪੈਣਾ ਹੁਣ।
ਹਾਂ, ਇੱਥੇ ਤਾਂ ਕਰਨਾ।
ਦੋ ਸਟਾਪ ਸਾਡੇ ਹੈਗੇ ਹੀ ਆ।
ਇੱਕ ਕਰਨਾ ਪੈਣਾ।
ਇੱਕ ਤਾਂ ਮੇਰੇ ਘੱਟੋ ਘੱਟ ਕਰਨਾ ਪੈਣਾ ਸਾਨੂੰ।
ਇੱਕ ਕਰਨਾ ਪੈਣਾ।
ਸਿੱਧੇ ਤਾਂ ਪਹੁੰਚ ਨਹੀਂ ਪਾਉਣਾ।
ਇੱਕ ਕਰਨਾ ਪੈਣਾ।
ਇੱਥੇ ਜਿੱਥੇ ਵੀ ਰੁਕ ਕੇ ਰੁਕ ਜਾਣਾ ਬਸ।
ਹਾਂਜੀ, ਹਾਂਜੀ।
ਹਾਂ, ਉਹ ਦੇਖ ਲਾਂਗੇ।
ਇੱਥੇ ਆ ਕੇ ਰੁਕਣਾ ਪੈਣਾ, 300 ਕਿਲੋਮੀਟਰ ਵਾਪਸੀ ਉਤਰੋ ਨਾ ਥੱਲੇ ਫਿਰ।
ਹਾਂਜੀ, ਹਾਂਜੀ, ਹਾਂਜੀ।
ਨਹੀਂ।
ਹਾਂ, ਇੱਥੇ ਸਿੱਧਾ, ਹਾਂਜੀ।
ਚੱਲ ਜਾਣੀ।
ਮਨਾਲੀ ਰੁਕੋ ਚਾਹੇ ਨਾ ਰੁਕੋ।
ਔਨ ਰੱਖਿਓ, ਔਨ। ਚਲਾ ਰੱਖਿਓ।
ਟਾਈਮ ਬੇ ਟਾਈਮ ਖਿੱਚਦੇ ਨਹੀਂ ਭੈਣ ਚੋਦ, ਫਿਰ ਜ਼ਰੂਰ।
ਜਾਣੇ।
ਚਲੋ ਚਾਹ ਕਰੋ ਆਰਡਰ।
ਆ ਜਾਓ। ਛੇ ਸੱਤ ਉੱਚੀ ਪਹਾੜੀ।